ਸੋਲ੍ਹਵੀਂ ਪੌੜੀ ਦੀ ਸੱਤਵੀਂ ਪੰਕਤੀ ਹੈ ਜੀ। ਸੁਣੇ ਧੌਲ ਧਰਮ ਦਇਆ ਕਾ ਪੂਤ। ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਧੌਲ ਧਰਮ ਦਇਆ ਕਾ ਪੂਤ। ਧੌਲ ਹੁੰਦਾ ਜੀ ਬਲਦ ਨੂੰ ਕਿਹਾ ਜਾਂਦਾ। ਇੱਥੇ ਧੌਲ ਆਪਾਂ ਮਿਥਿਆਸਕ ਬਲਦ ਦੀ ਗੱਲ ਕਰਦੇ ਹਾਂ ਜੀ, ਠੀਕ ਹੈ। ਮਿਥਿਆਸਕ ਤਾਂ ਜੀ ਕਿਉਂਕਿ Gurbani ਇਸ ਚੀਜ਼ ਨੂੰ ਨਹੀਂ ਮੰਨਦੀ, ਕਿਉਂਕਿ ਪਹਿਲਾਂ ਹੀ ਪ੍ਰਚੱਲਤ ਸੀ ਕਿ ਧਰਤੀ ਨੂੰ ਬਲਦ ਨੇ ਆਪਣੇ ਸਿੰਗਾਂ 'ਤੇ ਚੁੱਕਿਆ ਹੋਇਆ ਜੀ, ਠੀਕ ਹੈ। ਧਰਮ ਕੀ ਹੈ ਜੀ? ਨਿਯਮ, ਕਾਨੂੰਨ, ਮਜਹਬ। ਮਜਹਬ ਤਾਂ ਇਸਦੇ ਅਰਥ ਨਹੀਂ ਆਉਣਗੇ ਇੱਥੇ ਢੁਕਣਗੇ, ਵੈਸੇ ਮਜ਼ਹਬ ਦਾ ਨਾਮ ਵੀ ਧਰਮ ਹੈ ਜੀ। ਫਰਜ਼, ਫਰਜ਼ ਜਿਹੜਾ ਨੇਮ ਹੈ, ਨਿਯਮ ਹੈ, ਕਾਨੂੰਨ ਹੈ, ਕਿ ਪ੍ਰਭੂ ਪਰਮਾਤਮਾ ਦਾ ਕਾਨੂੰਨ ਹੈ, ਜੋ ਪ੍ਰਭੂ ਪਰਮਾਤਮਾ ਦਾ ਨਿਯਮ ਬਣਾਇਆ ਹੈ, ਜਿਹੜਾ ਧਰਮ ਹੈ ਉਹੀ ਧਰਤੀ ਨੂੰ ਚੱਕਿਆ ਹੋਇਆ ਹੈ। ਇਹ ਧਰਮ ਕਿੱਥੋਂ ਆਇਆ ਜੀ? ਇਹ ਜਿਹੜਾ ਧੌਲ ਧਰਮ ਹੈ ਨਾ, ਧੌਲ ਰੂਪੀ ਧਰਮ ਹੈ, ਇਹ ਦਇਆ ਤੋਂ ਪੈਦਾ ਹੋਇਆ ਜੀ, ਉਸ ਪ੍ਰਭੂ ਪਰਮਾਤਮਾ ਦੀ ਦਇਆ ਕਾ ਪੂਤ। ਦਇਆ ਨੇ ਧਰਮ ਨੂੰ, ਦਇਆ ਨੇ ਧਰਮ ਨੂੰ ਜਨਮ ਦਿੱਤਾ ਹੈ ਜੀ। ਭਾਵ ਪ੍ਰਭੂ ਪਰਮਾਤਮਾ ਦੀ ਰਹਿਮਤ ਨੇ, ਪ੍ਰਭੂ ਪਰਮਾਤਮਾ ਦੇ ਪਿਆਰ ਨੇ ਨਿਯਮ ਬਣਾਇਆ ਹੈ ਜੀ, ਉਸ ਦੇ ਪਿਆਰ ਵਿੱਚ ਨਿਯਮ ਬਣਿਆ ਹੈ। ਧੌਲ ਧਰਮ ਦਇਆ ਭਾਵ ਦਿਆਲਤਾ, ਰਹਿਮਤ, ਤਰਸ, ਕਿਰਪਾ ਕਾ ਪੂਤ, ਪੁੱਤਰ ਹੈ ਜੀ, ਆਸਰਾ ਹੈ, ਠੀਕ ਹੈ। ਅਰਥ ਵੀ ਇਹੀ ਨਿਕਲਦੇ ਨੇ ਕਿ ਪ੍ਰਭੂ ਪਰਮਾਤਮਾ ਦਾ ਧਰਮ ਹੀ ਧੌਲ ਰੂਪੀ ਬਲਦ ਹੈ। ਜਿਹੜਾ ਧਰਮ ਹੈ ਨਾ, ਧੌਲ ਧਰਮ, ਪ੍ਰਭੂ ਪਰਮਾਤਮਾ ਦਾ ਧਰਮ ਭਾਵ ਪ੍ਰਭੂ ਪਰਮਾਤਮਾ ਦਾ ਬਣਾਇਆ ਨਿਯਮ, ਠੀਕ ਹੈ, ਬਣਾਇਆ ਹੋਇਆ ਨਿਯਮ ਜੋ ਇਸ ਸੰਸਾਰ ਨੂੰ ਚਲਾ ਰਿਹਾ, ਨਿਯਮ ਜੋ ਕਾਨੂੰਨ ਹੈ, ਠੀਕ ਹੈ, ਜਿਸ ਦੇ ਕਾਨੂੰਨ ਦੇ ਆਧਾਰ 'ਤੇ ਜਿਹੜੀ ਦੁਨੀਆ ਚੱਲ ਰਹੀ ਹੈ, ਕਾਨੂੰਨ ਰੂਪੀ ਬਲਦ ਹੈ ਜੀ, ਜੋ ਪ੍ਰਭੂ ਪਰਮਾਤਮਾ ਦੀ ਦਇਆ ਦਾ ਪੁੱਤਰ ਹੈ, ਠੀਕ ਹੈ ਜੀ। ਧੌਲ ਧਰਮ ਦਇਆ ਕਾ ਪੂਤ, ਭਾਵ ਧਰਮ ਹੈ ਜਿਹੜਾ ਉਹ ਦਇਆ ਤੋਂ ਪੈਦਾ ਹੋਇਆ ਹੈ ਜੀ, ਪੈਦਾ ਹੁੰਦਾ ਹੈ, ਠੀਕ ਹੈ ਜੀ। ਆਓ ਦੇਖਦੇ ਹਾਂ ਅੱਗੇ ਮਹਾਰਾਜ ਸਾਨੂੰ ਕੀ ਕਹਿੰਦੇ ਨੇ।